ਸਮੇਂ ਪਹੁੰਚਣਾ ਹੀ ਪਹੁੰਚਣਾ ਹੈ। ਮਾੜਾ ਕਰਮ ਕਰਨਾ, ਉਧਰ ਨੂੰ ਦੌੜਦਾ ਹੈ। ਮਹਾਰਾਜ ਸਾਹਿਬ ਕਹਿੰਦੇ, ਮਨਮੁਖ ਕੋ ਆਲਸ ਘਨੋ ਫਾਥੇ ਉਜਾੜੀ। ਮਹਾਰਾਜ ਕਹਿੰਦੇ ਮਨਮੁਖਾਂ ਨੂੰ ਆਲਸ ਬਹੁਤਾ, ਉਹ ਗੁਰੂ ਵਾਲੇ ਪਾਸੇ ਤੋਂ, ਗੁਰਮਤਿ ਵਾਲੇ ਪਾਸੇ ਤੋਂ ਆਲਸੀ ਹੁੰਦੇ ਨੇ, ਉਧਰ ਨੂੰ ਚੱਲਦੇ ਨਹੀਂ ਤੇ ਫਸਦੇ ਨੇ ਉਜਾੜ ਦੇ ਵਿੱਚ, ਫਾਹੀਆਂ ਦੇ ਵਿੱਚ। ਔਰ ਮਹਾਰਾਜ ਕਹਿੰਦੇ ਸੰਤ ਸੰਗ ਮਿਲ ਹਰ ਹਰ ਜਪਿਆ, ਜਿਨ੍ਹਾਂ ਸਾਧ ਸੰਗਤ ਵਿੱਚ ਸਤ ਸੰਗੀਆਂ ਦੇ ਨਾਲ ਮਿਲ ਕੇ ਵਾਹਿਗੁਰੂ ਨੂੰ ਜਪਿਆ ਏ, ਬਿਨਸੇ ਆਲਸ ਰੋਗਾ ਜੀਓ। ਮਹਾਰਾਜ ਕਹਿੰਦੇ ਉਹਨਾਂ ਦਾ ਆਲਸ ਵੀ ਤੇ ਔਰ ਜਿਹੜਾ ਰੋਗ ਵੀ ਨਸ਼ਟ ਹੋਏ। ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਇਸ ਕਰਕੇ ਉਦਮ ਕਰ, ਅੰਦਰ ਆਨੰਦ ਖੇੜਾ ਆਵੇ, ਸਰੇਸ਼ਟ ਸੁਖ ਲੋਕ ਦਾ ਵੀ, ਪਰਲੋਕ ਦਾ ਵੀ, ਤਨ ਦਾ ਵੀ, ਮਨ ਦਾ ਵੀ ਪ੍ਰਾਪਤ ਹੋਵੇਗਾ ਜਦੋਂ ਮਾਲਕ ਨੂੰ ਜਪੇਗਾ, ਆਰਾਧੇਗਾ। ਉਦਮ ਕਰ, ਉਹਨੂੰ ਆਰਾਧ ਪਰਮਾਤਮਾ ਨੂੰ ਜਦੋਂ ਤੁਰੇਗਾ ਤਾਂ ਕੁਝ ਪੱਲੇ ਪਵੇਗਾ। ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ, ਮਨ ਕਰਕੇ ਤਨ ਕਰਕੇ ਨਾ ਆਵੇ। ਤਨ ਜਪਦਾ ਹੈ, ਜ਼ਬਾਨ ਬੋਲਦੀ ਏ, ਮਨ ਕੁਝ ਹੋਰ ਚਿਤਵਦਾ ਹੈ। ਨਹੀਂ, ਉਹੀ ਮਨ ਜਪ ਰਿਹਾ ਹੋਵੇ, ਉਹੀ ਤਨ ਜਪ ਰਿਹਾ ਹੋਵੇ। ਨਾਮ ਗੋਬਿੰਦ ਕਾ, ਪ੍ਰਭੂ ਦਾ ਨਾਮ, ਮਾਲਕ ਦਾ, ਜਿਹੜਾ ਧਰਤੀ ਦੀ ਪਾਲਣਾ ਕਰਦਾ ਹੈ, ਪੂਰਨ ਵਿਚਾਰ, ਵਿਵੇਕ ਵਿਚਾਰ, ਉਸ ਪ੍ਰਭੂ ਨਾਲ ਜੁੜਨ ਵਾਲੇ ਵਿਚਾਰ, ਇਸ ਤੇ ਉੱਪਰ ਨਹੀਂ ਵਿਚਾਰ, ਔਰ ਉਹਦੇ ਤੋਂ ਉੱਪਰ ਕੋਈ ਵਿਚਾਰ ਨਹੀਂ ਹੈ। ਜਿਹੜਾ ਪ੍ਰਭੂ ਦਾ ਨਾਮ ਜਪਣਾ ਹੈ, ਪ੍ਰਭੂ ਵੱਲ ਨੂੰ ਤੁਰਨਾ ਹੈ, ਪ੍ਰਭੂ ਦਾ ਚਿੰਤਨ ਕਰਨਾ ਹੈ। ਮਹਾਰਾਜ ਕਹਿੰਦੇ ਜਾ ਕੇ ਮਨ ਵਸਿਆ ਨਿਰੰਕਾਰ, ਜਿਹਦੇ ਮਨ ਵਿੱਚ ਪ੍ਰਭੂ ਦਾ ਵਾਸਾ ਹੋ ਜਾਵੇ, ਜਿਹਦੇ ਮਨ ਵਿੱਚ ਪ੍ਰਭੂ ਦਾ ਚਿੰਤਨ ਚੱਲ ਪਵੇ, ਸਿਮਰਨ ਚੱਲ ਪਏ, ਇਹਦੇ ਨਾਲੋਂ ਵੱਧ ਕੇ ਉੱਚੀ ਵਿਚਾਰ ਹੀ ਕੋਈ ਨਹੀਂ। ਪ੍ਰਭੂ ਦੀ ਵਿਚਾਰ ਨਾਲੋਂ ਕੋਈ ਵੱਧ ਕੇ ਵਿਚਾਰ ਹੀ ਨਹੀਂ। ਮਹਾਰਾਜ ਸਾਹਿਬ ਕਹਿੰਦੇ ਆ ਉਹ ਪੂਰਨ ਵਿਚਾਰ, ਅਧੂਰੇ ਵਿਚਾਰ ਉਹਨੇ ਗੁਰੂ ਵੱਲ ਨੂੰ ਨਹੀਂ ਲੈ ਕੇ ਜਾਂਦੇ, ਧਰਮ ਵੱਲ ਨੂੰ ਨਹੀਂ ਲੈ ਕੇ ਜਾਂਦੇ, ਗੁਰਮਤਿ ਵੱਲ ਨੂੰ ਨਹੀਂ ਲੈ ਕੇ ਜਾਂਦੇ, ਮਨ ਮੁਕਤਾ ਵੱਲ ਨੂੰ ਆਕਰਸ਼ਿਤ ਪਏ ਕਰਦੇ ਨੇ। ਅਧੂਰੇ ਵਿਚਾਰ ਨੇ, ਪੂਰੇ ਨਾ ਉਹ ਵਿਚਾਰ ਨੇ, ਨਾ ਉਹ ਪੂਰਨਤਾ ਦੇ ਸਕਦੇ ਨੇ। ਗੁਰੂ ਦੇ ਵਿਚਾਰ ਪੂਰੇ ਨੇ ਤੇ ਪੂਰੇ ਨਾਲ ਮਿਲਾਪ ਹੋਏਗਾ। ਪੂਰੇ ਦੇ ਬਚਨ ਬੋਲ ਨੇ ਜੀਵ ਦੇ ਚਿੱਤ ਵਿੱਚ, ਜੀਵਨ ਵਿੱਚ ਵਸ ਗਏ, ਇਹਦੇ ਵਿੱਚੋਂ ਅਧੂਰਾਪਨ ਚਲਿਆ ਜਾਏਗਾ। ਜਦੋਂ ਪੂਰੇ ਗੁਰੂ ਦੇ ਵਿਚਾਰ ਸੁਣੇ, ਉਪਦੇਸ਼ ਸੁਣਿਆ ਤੇ ਪੂਰਾ ਹੋ ਜਾਵੇਗਾ। ਗੁਰ ਪੂਰੇ ਕਾ ਸੁਣ ਉਪਦੇਸ਼, ਉਹਦੇ ਵਿਚਾਰ। ਗੁਰ ਪੂਰੇ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਰੱਬ ਨੇੜੇ ਦੇਖਣ ਲੱਗ ਜਾਵੇਗਾ, ਦਿਸਣ ਲੱਗ ਜਾਵੇਗਾ, ਜਿਨੇ ਪ੍ਰਭੂ ਦੇ ਵਿਚਾਰਾਂ ਨੂੰ ਅਪਣਾ ਲੈਣਾ ਕੀਤਾ ਹੈ। ਚਰਨ ਕਮਲ ਗੁਰ ਕੇ ਜਪਤ, ਹਰ ਜਪ ਹਉ ਜੀਵਾ। ਪ੍ਰਭੂ ਦੇ ਚਰਨ ਕਮਲ ਦੀ ਨੁਮਾ ਕੋਮਲਤਾ ਰੱਖਣ ਵਾਲੇ, ਔਰ ਪ੍ਰਭੂ ਦੇ ਚਰਨਾਂ ਤੋਂ ਕਰੋੜਾਂ ਕਮਲ ਕੁਰਬਾਨ ਕੀਤੇ ਜਾ ਸਕਦੇ ਨੇ। ਇੱਕ ਕੋਮਲਤਾ ਦੀ ਤੁਲਨਾ ਹੈ। ਕੋਮਲਤਾ ਕਮਲ ਨੂੰ ਵੀ ਪ੍ਰਭੂ ਨੇ ਹੀ ਬਖਸ਼ੀ ਹੈ। ਇਹ ਨਾ ਸਮਝਣਾ ਵੀ ਕਮਲ ਵੱਡਾ ਹੈ ਤੇ ਉਹਦੀ ਉਪਮਾ ਦਿੱਤੀ ਜਾ ਰਹੀ ਹੈ, ਨਹੀਂ, ਇੱਕ ਉਹਦੀ ਕੋਮਲਤਾ ਸ਼ਬਦ ਦੀ ਦਰਸਾਉਣ ਲਈ ਕਮਲ ਦੀ ਐਗਜ਼ਾਮਪਲ ਲਈ ਹੈ। ਕਮਲ ਨੂੰ ਪੈਦਾ ਕਰਨ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਹੈ। ਉਹਨੂੰ ਕਮਲ ਨੂੰ ਕੋਮਲਤਾ ਸੁਗੰਧੀ ਬਖਸ਼ਣ ਵਾਲਾ ਵੀ ਮਹਾਰਾਜ ਮਿਹਰ ਕਰਦੇ। ਉਹਦੇ ਚਰਨਾਂ ਨੂੰ, ਕੋਮਲ ਚਰਨਾਂ ਨੂੰ ਪ੍ਰਭੂ ਦੇ ਨੂੰ ਜਪ ਜਪ ਕੇ ਔਰ ਹਉ ਜੀਵਾ ਆਨੰਦਿਤ ਹੋਵਾਂ, ਮੇਰਾ ਜੀਵਨ ਪ੍ਰਾਪਤ ਹੁੰਦਾ ਹੈ, ਅਸਲੀ ਜੀਵਨ। ਆਖਾ ਜੀਵਾ ਵਿਸਰੈ ਮਰ ਜਾਓ। ਉਹਨੂੰ ਜਪਦਿਆਂ ਹੋਇਆਂ ਜੀਵਨ ਬਸਰ ਕਰਨਾ, ਅਸਲੀ ਜ਼ਿੰਦਗੀ ਨੂੰ ਬਸਰ ਕਰਨਾ। ਮਹਾਰਾਜ ਕਹਿੰਦੇ ਚਰਨ ਕਮਲ ਗੁਰ ਕੀ ਮਨ ਗੋਠੇ। ਪ੍ਰਭੂ ਦੇ ਸ਼ਬਦ ਸਰੂਪ ਚਰਨ ਹਿਰਦੇ ਦੇ ਅੰਦਰ ਵਸ ਗਏ, ਦੁੱਖ ਦਰਦ ਭਰਮ ਬਿਨਸੇ ਝੂਠੇ। ਜਦੋਂ ਪ੍ਰਭੂ ਦਾ ਸ਼ਬਦ ਵਸਿਆ, ਅੰਦਰ ਦੁੱਖ ਦਰਦ ਭਰਮ ਝੂਠ ਸਭ ਕੁਝ ਝੂਠੇ ਨਾਸ਼ ਹੋ ਗਏ। ਸੱਚ ਸਰੂਪ ਸੱਚ ਹਿਰਦੇ ਚ ਆ ਵਸਿਆ ਹੈ। ਮਹਾਰਾਜ ਕਹਿੰਦੇ ਪਾਰ ਬ੍ਰਹਮ ਆਰਾਧਤੇ ਮੁਖ ਅੰਮ੍ਰਿਤ ਪੀਵਾ। ਜਦੋਂ ਪ੍ਰਮਾਤਮਾ ਦਾ ਆਰਾਧਨ ਕੀਤਾ ਨਾ, ਉਹਦਾ ਜਪਣਾ ਕੀਤਾ, ਸਿਮਰਨਾ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਉਦੋਂ ਮੁਖ ਨਾਲ ਵਾਹਿਗੁਰੂ ਨੂੰ ਜਪਣਾ, ਆਰਾਧਨਾ। ਔਰ ਮਹਾਰਾਜ ਕਹਿੰਦੇ ਪਹਿਲਾਂ ਬਾਹਰੋਂ ਫਿਰ ਅੰਦਰ, ਜਿਹਨੂੰ ਮਹਾਰਾਜ ਕਹਿੰਦੇ ਅੰਤਰ ਗੁਰ ਆਰਾਧਨਾ ਤੇ ਜਿਹਬਾ ਜਪ ਗੁਰ ਨਾਉ। ਅੰਦਰਲਾ ਤਾਂ ਚੱਲੋ, ਜਦੋਂ ਬਾਹਰੋਂ ਜਪਿਆ ਅੰਦਰ ਆਰਾਧੇਗਾ। ਔਰ ਉਹਨੂੰ ਆਰਾਧਤੇ ਜਦੋਂ ਅੰਦਰ ਆਰਾਧਨਾ ਕੀਤਾ, ਬਾਹਰੋਂ ਜਪਦਿਆਂ ਮੁਖ ਅੰਮ੍ਰਿਤ ਪੀਵਾਂ, ਉਹ ਮੁਖ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ, ਬਾਣੀ ਪੜ੍ਹਨੀ। ਮਹਾਰਾਜ ਕਹਿੰਦੇ ਅੰਮ੍ਰਿਤ ਪੀਣਾ ਹੈ, ਅੰਮ੍ਰਿਤ, ਅੰਮ੍ਰਿਤ ਦੀਆਂ ਘੁੱਟਾਂ। ਔਰ ਪ੍ਰਭੂ ਦੇ ਬੋਲ ਜਿਹੜੇ ਨੇ, ਮਹਾਰਾਜ ਵਿਸਰਾਮ ਦੇ ਕੇ, ਸਥਾਈ ਦੇ ਕੇ ਫਰਮਾਉਂਦੇ ਨੇ, ਜੀਅ ਜੰਤ ਸਭ ਸੁਖ ਬਸੇ, ਸਭ ਕੈ ਮਨ ਲੋਚ।
ਲੋਚ ਮੈਨਾ ਇੱਛਾ, ਕਹਿੰਦੇ ਸਾਰਿਆਂ ਦੇ ਮਨ ਦੀ ਇੱਛਾ ਹੈ। ਜੀ ਜਿਹੜੇ ਨੇ ਉਹ ਅਸਥੂਲ ਨੇ, ਜੰਤ ਜਿਹੜੇ ਉਹ ਸੂਖਸ਼ਮ ਨੇ। ਕੀ ਸੂਖਸ਼ਮ ਕੀ ਅਸਥੂਲ ਨੇ? ਕਹਿਣ ਲੱਗੇ ਸਾਰੇ ਦੇ ਸਾਰੇ ਸੁੱਖਾਂ ਦੇ ਸਹਿਤ ਵਸਣ। ਇਹ ਸਾਡੇ ਮਨ ਦੀ ਲੋਚ ਇੱਛਾ ਹੈ, ਚਾਹਨਾ ਹੈ, ਸਾਰੇ ਸੁੱਖਾਂ ਦੇ ਸਹਿਤ ਵਸਣ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੀ ਜੰਤ ਸਭ ਸੁਖੀ ਵਸਾਏ, ਪ੍ਰਭ ਆਪੇ ਕਰ ਪ੍ਰਤਪਾਲਾ। ਵਾਹਿਗੁਰੂ ਆਪ ਉਹਨਾਂ ਦੇ ਤਾਈਂ ਪਾਲਣਾ ਪੋਸ਼ਣਾ ਕਰਕੇ ਉਹਨਾਂ ਦੇ ਤਾਈਂ ਸਕੂਨ ਸੁੱਖ ਬਖਸ਼ਦਾ ਹੈ। ਮਨੁੱਖ ਨੂੰ ਸੂਝੇ ਇਹ ਧਨ ਇਕੱਠਾ ਕਰਦਾ ਹੈ, ਸਟੋਰ ਕਰਦਾ ਹੈ, ਪਰ ਪੰਛੀਆਂ ਨੂੰ ਕੌਣ ਦੇਵੇਗਾ? ਪੰਛੀਆਂ ਦੇ ਆਲਣਿਆਂ ਦੇ ਵਿੱਚ ਕੁਝ ਨਹੀਂ ਹੈ, ਚਾਹੇ ਔੜ ਲੱਗੇ, ਚਾਹੇ ਬਰਸਾਤ ਆਵੇ, ਪਾਣੀ ਵੀ ਨਹੀਂ, ਇੰਨੀ ਗਰਮੀ ਆ, ਉਹ ਕਿੱਥੋਂ ਰਾਤ ਨੂੰ ਪਾਣੀ ਪੀਣਗੇ? ਪਰਮਾਤਮਾ ਤੂੰ ਉਹਨਾਂ ਦਾ ਇੰਤਜ਼ਾਮ ਕਰਨਾ ਹੈ, ਤੂੰ ਉਹਨਾਂ ਤੇ ਰਹਿਮਤ ਕਰਨਾ ਹੈ, ਉਹਨਾਂ ਤੇ ਤੇਰੀ ਦਇਆ ਹੁੰਦੀ ਹੈ। ਪਰ ਉਪਕਾਰ ਨਿਤ ਚਿਤਵਦੇ ਨਾਹੀ ਕਛ ਪੂਛ। ਇਹ ਮੇਰੇ ਵਾਹਿਗੁਰੂ ਜੀ, ਔਰ ਮਨ ਅੰਦਰ ਗੁਰਸਿੱਖ ਪਿਆਰੇ ਸ੍ਰੇਸ਼ਟ ਵਿਚਾਰ ਵਾਲੇ, ਉਹ ਮਨ ਵਿੱਚ ਪਰਾਏ ਤੇ ਉਪਕਾਰ ਕਰਨਾ, ਜਿਹਦੇ ਨਾਲ ਕੋਈ ਸੰਬੰਧ ਨਹੀਂ, ਕੁਝ ਕਰਕੇ ਮਨ ਵਿੱਚ ਕੋਈ ਚਿਤਵਨੀ ਨਹੀਂ, ਇਹਦੇ ਤੋਂ ਮੇਰਾ ਕੋਈ ਕਾਰਜ ਪੂਰਾ ਹੋਵੇਗਾ, ਇਹ ਮੇਰੇ ਕਿਸੇ ਕੰਮ ਆਵੇਗਾ, ਨਹੀਂ, ਉਹਦੇ ਨਾਲ ਕੋਈ ਮਤਲਬ ਨਹੀਂ। ਕਹਿੰਦੇ ਨਿਤ ਹਰ ਰੋਜ਼ ਚਿਤਵਦੇ ਨੇ, ਔਰ ਜਿਹੜਾ ਹੈ ਨਾਹੀ ਕਛ ਪੂਛ, ਕੋਈ ਨੀਚ ਵਿਚਾਰ ਨਹੀਂ ਹੈ, ਕੋਈ ਨੀਵੀਂ ਖਿਆਲਾਤ ਨਹੀਂ, ਕੋਈ ਬੁਰਿਆਈ ਮਨ ਵਿੱਚ ਨਹੀਂ ਹੈ। ਜਨਮ ਮਰਨ ਦੁਖ ਮੈਂ ਨਾਹੀ ਜਨ ਪਰਉਪਕਾਰੀ ਆਏ। ਜਿਹੜੇ ਪਰਉਪਕਾਰ ਚਿਤਵਦੇ ਨਾ, ਉਹ ਜੰਮਣ ਮਰਨ ਤੋਂ ਰਹਿਤ ਹੁੰਦੇ ਨੇ, ਉਹ ਆਏ ਇਸੇ ਵਾਸਤੇ ਨੇ। ਜਿਨ੍ਹਾਂ ਦੇ ਅੰਦਰ ਇਹ ਵਿਚਾਰ ਐਸਾ ਕੁਝ ਕਰਦੇ ਨੇ, ਉਹ ਪ੍ਰਮਾਤਮਾ ਦੇ ਭੇਜੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੀ ਕਰਨੀ ਵਾਲੇ, ਐਸੇ ਜੀਵਨ ਵਾਲੇ ਨੇ, ਉਹਨਾਂ ਦੇ ਹਿਰਦੇ ਦੇ ਅੰਦਰ ਇੰਨੀ ਕੁ ਦਇਆ ਹੈ। ਪ੍ਰਭ ਕੋ ਸਿਮਰੈ ਸੇ ਪਰ ਉਪਕਾਰੀ। ਜਿਹਦੇ ਕੋਲ ਸਿਮਰਨ ਨਹੀਂ, ਪ੍ਰਭੂ ਦੀ ਯਾਦ ਨਹੀਂ, ਪ੍ਰਭੂ ਦੀ ਭੈ ਭਾਵਨੀ ਨਹੀਂ, ਉਹ ਪਰਉਪਕਾਰੀ ਨਹੀਂ ਹੋ ਸਕਦਾ। ਜਿਹਦੇ ਤੇ ਪ੍ਰਭੂ ਦੀ ਦਇਆ ਹੁੰਦੀ ਹੈ, ਉਹ ਹੀ ਪਰਉਪਕਾਰੀ ਹੁੰਦਾ ਹੈ। ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਪਰ ਉਪਕਾਰ ਉਮਾਹ। ਉਹ ਉਤਸ਼ਾਹ ਵਾਲਾ ਹੈ, ਉਛਾਲੇ ਵਾਲਾ ਹੈ, ਜਿਹੜਾ ਬ੍ਰਹਮ ਨਾਲ ਜੁੜ ਗਿਆ ਹੈ, ਉਹਦੇ ਤੇ ਪ੍ਰਭੂ ਦੀ ਦਇਆ ਹੋ ਗਈ ਏ। ਉਹਦੇ ਹਿਰਦੇ ਵਿੱਚ ਗੁਰਸਿੱਖ ਦੇ ਵੀ ਉਹ ਗੁਣ ਦਇਆ ਵਾਲਾ ਉਤਪੰਨ ਹੋ ਗਿਆ ਹੈ। ਵਿਦਵਾਨ ਸੱਜਣ ਕਹਿੰਦੇ ਦਇਆ ਧਰਮ ਕਾ ਮੂਲ ਹੈ।
ਦਇਆ ਜਿਹੜੀ ਹੈ ਨਾ, ਧਰਮ ਦਾ ਮੂਲ ਹੈ। ਧੌਲ ਧਰਮ ਦਇਆ ਕਾ ਪੂਤ। ਜੇ ਦਇਆ ਨਹੀਂ ਤੇ ਧਰਮ ਨਹੀਂ ਹੋਵੇਗਾ। ਗੋਸਵਾਮੀ ਤੁਲਸੀਦਾਸ ਜੀ ਕਹਿੰਦੇ ਨੇ, ਦਇਆ ਧਰਮ ਕਾ ਮੂਲ ਹੈ, ਦਇਆ ਧਰਮ ਦਾ ਮੁੱਢ ਏ। ਜੇ ਧਰਮੀ ਹੋਣਾ ਹੈ ਤੇ ਤੇਰੇ ਦਿਲ ਵਿੱਚ ਦਇਆ ਚਾਹੀਦੀ ਹੈ, ਹਿਰਦੇ ਵਿੱਚ ਦਇਆ ਚਾਹੀਦੀ ਹੈ। ਪਾਪ ਮੂਲ ਅਭਿਮਾਨ, ਪਾਪਾਂ ਦਾ ਮੁੱਢ ਏ ਅਭਿਮਾਨ, ਅੰਦਰ ਅਭਿਮਾਨ ਹੋਣਾ, ਸਵੈਭਿਮਾਨ ਹੋਣਾ, ਅੰਦਰੋਂ ਅਭਿਮਾਨੀ ਹੋਣਾ, ਹੰਕਾਰੀ ਹੋਣਾ, ਇਹ ਪਾਪਾਂ ਨੂੰ ਜਨਮ ਦੇਵੇਗਾ। ਇੱਥੋਂ ਪਾਪ ਉਪਜਣਗੇ। ਦਇਆ ਹੋਈ ਤੇ ਧਰਮ ਪੈਦਾ ਹੋਵੇਗਾ। ਤੁਲਸੀ ਦਇਆ ਨਾ ਛੋਡੀਐ। ਤੁਲਸੀਦਾਸ ਜੀ ਕਹਿੰਦੇ ਨੇ ਬਈ ਇਸ ਕਰਕੇ ਬੰਦਿਆ ਦਇਆ ਕਰਨੀ ਨਾ ਛੱਡ, ਦਇਆ ਨੂੰ ਅੰਦਰ ਟਿਕਾ ਕੇ ਰੱਖ। ਜੇ ਤੇਰੇ ਅੰਦਰ ਦਇਆ ਹੋਵੇਗੀ ਤੇ ਧਰਮ ਪੈਦਾ ਹੋਵੇਗਾ। ਜਬ ਲਗ ਘਟ ਮੈਂ ਪ੍ਰਾਣ, ਓਨਾ ਚਿਰ ਦਇਆ ਵਸਾ ਕੇ ਰੱਖ ਜਿੰਨਾ ਚਿਰ ਤੇਰੇ ਸਰੀਰ ਦੇ ਅੰਦਰ ਪ੍ਰਾਣ ਚੱਲਦੇ ਨੇ, ਸਵਾਸ ਚੱਲਦੇ ਨੇ, ਓਨਾ ਸਮਾਂ ਦਇਆ ਨੂੰ ਨਾ ਛੱਡ ਤੇ ਧਰਮ ਉਤਪੰਨ ਹੁੰਦਾ ਰਹੇਗਾ, ਉਤਪੰਨ ਹੁੰਦਾ ਰਹੇਗਾ, ਤਾਂ ਜਾ ਕੇ ਗੱਲ ਬਣੇਗੀ। ਮਹਾਰਾਜ ਕਹਿੰਦੇ ਧੰਨ ਸੋ ਥਾਨ ਬਸੰਤ ਧੰਨ ਜਹ ਜਪੀਐ ਨਾਮ। ਮਹਾਰਾਜ ਕਹਿੰਦੇ ਉਹ ਜਗ੍ਹਾ ਅਸਥਾਨ ਧੰਨਤਾ ਦੇ ਯੋਗ ਹੈ। ਔਰ ਬਸੰਤ ਧੰਨ ਕਹਿੰਦੇ ਜਿੱਥੇ ਜਾ ਕੇ ਜਿਹੜੀ ਜਗ੍ਹਾ ਤੇ ਸਤ ਸੰਗਤ ਵਿੱਚ ਬੈਠਦੇ, ਵਾਸਾ ਕਰਦੇ, ਉਹ ਜਗ੍ਹਾ ਧੰਨ ਹੈ। ਔਰ ਜਹ ਜਪੀਐ ਨਾਮ, ਜਿੱਥੇ ਜਾ ਕੇ ਨਾਮ ਜਪਿਆ ਜਾਂਦਾ ਹੈ, ਮਨ ਅੰਦਰ ਮਾਲਕ ਚੇਤੇ ਆਉਂਦਾ ਹੈ, ਪ੍ਰਭੂ ਦੀਆਂ ਗੱਲਾਂ ਸੁਣਨ ਲਈ ਚਿੱਤ ਉਤਸ਼ਾਹਤ ਹੁੰਦਾ ਹੈ। ਕਹਿੰਦੇ ਉਹ ਜਗ੍ਹਾ ਵੀ ਧੰਨ ਹੈ ਜਿੱਥੇ ਪ੍ਰਭੂ ਦਾ ਸਿਮਰਨ ਚੱਲੇ, ਮਿਲ ਕੇ ਪ੍ਰਭੂ ਚੇਤੇ ਆਵੇ। ਮਹਾਰਾਜ ਕਹਿੰਦੇ ਕਥਾ ਕੀਰਤਨ ਹਰ ਅਤਿ ਘਨਾ, ਹਰੀ ਪਰਮਾਤਮਾ ਦੀ ਕਥਾ ਚੱਲਣੀ, ਵਿਚਾਰ ਚੱਲਣੀ, ਉਹਦਾ ਵਿਚਾਰਾਂ ਦਾ, ਸ਼ਬਦ ਦਾ ਕੀਰਤਨ ਹੋਵਣਾ। ਮਹਾਰਾਜ ਕਹਿੰਦੇ ਅਤਿ ਘਣਾ, ਬਹੁਤ ਜ਼ਿਆਦਾ ਹੋ ਰਿਹਾ ਸਤ ਸੰਗਤ ਦੇ ਵਿੱਚ। ਮਹਾਰਾਜ ਮਿਹਰ ਕਰਦੇ ਆ, ਸੁਖ ਸਹਿਜ ਵਿਸਰਾਮ, ਅੰਦਰ ਨੂੰ ਤਨ ਨੂੰ ਸੁਖ, ਸਹਿਜ ਸ਼ਾਂਤੀ।
ਗਿਆਨ ਅੰਦਰ ਪ੍ਰਗਟੇਗਾ ਤੇ ਵਿਸਰਾਮ ਭਟਕਦੇ ਹੋਏ ਮਨ ਨੂੰ, ਬੇਚੈਨ ਮਨ ਨੂੰ, ਇੱਧਰ ਉੱਧਰ ਟਪੂ ਟਪੂ ਕਰਦੇ ਮਨ ਨੂੰ ਟਿਕਾਊ ਮਿਲ ਜਾਵੇਗਾ। ਮਨ ਤੇ ਕਦੇ ਨਾ ਵਿਸਰੈ। ਜਦੋਂ ਮਨ ਟਿਕ ਗਿਆ ਮਾਲਕ ਦਾ ਨਾਮ ਜਪਦਿਆਂ ਹੋਇਆਂ, ਮਹਾਰਾਜ ਕਹਿੰਦੇ ਫਿਰ ਮਨ ਵਿੱਚੋਂ ਭੁੱਲੇਗਾ ਕਦੇ ਨਹੀਂ, ਵਿਸਰੇਗਾ ਕਦੇ ਨਹੀਂ। ਕੀ ਅਨਾਥ ਕੋ ਨਾਥ, ਅਨਾਥ ਮਾਇਨਾ ਹੁੰਦੇ ਆ ਯਤੀਮ, ਜਿਨ੍ਹਾਂ ਦਾ ਕੋਈ ਆਸਰਾ ਨਹੀਂ। ਕਹਿੰਦੇ ਉਹ ਮਾਲਕ ਵਾਹਿਗੁਰੂ ਮਿਲ ਜਾਵੇਗਾ ਉਹਨਾਂ ਨੂੰ ਜਿਨ੍ਹਾਂ ਦੇ ਮਨ ਵਿੱਚੋਂ ਭੁੱਲਦਾ ਨਹੀਂ ਸਤਨਾਮ ਵਾਹਿਗੁਰੂ। ਉਹਨਾਂ ਨੂੰ ਰੱਬ ਮਿਲ ਜਾਏਗਾ, ਪਰਮਾਤਮਾ ਮਿਲ ਜਾਏਗਾ। ਉਹ ਹਰ ਵਕਤ ਜੋਦੜੀਆਂ ਕਰਦੇ ਰਹਿੰਦੇ ਆ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹ। ਮਹਾਰਾਜ ਮਨ ਅੰਦਰ ਚਾਅ ਆ, ਤੇਰੇ ਗੁਣਾਂ ਨੂੰ ਗਾਵਾਂ, ਤੇਰੀ ਬਾਣੀ ਪੜ੍ਹਾਂ, ਤੇਰੀ ਬਾਣੀ ਸੁਣਾਂ, ਕਥਾ ਕਰਾਂ, ਕਥਾ ਸੁਣਾਂ, ਕੀਰਤਨ ਕਰਾਂ, ਕੀਰਤਨ ਸੁਣਾਂ, ਸੇਵਾ ਕਰਾਂ, ਸੇਵਾ ਕਰਵਾਵਾਂ। ਮਹਾਰਾਜ ਮਨ ਅੰਦਰ ਚਾਉ ਆ। ਨਾਨਕ ਪ੍ਰਭ ਸਰਣਾਗਤੀ ਜਾ ਕੇ ਸਭ ਕਿਛ ਹਾਥ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ, ਪ੍ਰਭੂ ਤੇਰੀ ਸ਼ਰਨ ਆਏ ਆ। ਕਿਹਦੀ ਸ਼ਰਨ ਆਏ ਆ? ਸਭ ਕਿਛ ਜਾ ਕੈ ਹਾਥ। ਮਹਾਰਾਜ ਜਿਸ ਦੇ ਹੱਥ ਵਿੱਚ ਸਭ ਕੁਝ ਹੈ, ਜਨਮ ਵੀ, ਮਰਨ ਵੀ, ਜੀਵਨ ਵੀ, ਰੋਜੀ ਵੀ, ਪਰਵਰਿਸ਼ ਵੀ, ਸਭ ਕੁਝ ਜਿਸ ਦੇ ਹੱਥ ਵਿੱਚ ਹੈ, ਉਹਦੀ ਸ਼ਰਨ ਆਏ ਆ ਤੇ ਸ਼ਰਨ ਆਇਆਂ ਦੀ ਕਰ ਗਤੀ, ਸਾਡੀ ਗਤੀ ਕਰ, ਕਲਿਆਣ ਕਰ, ਸਾਨੂੰ ਦੁੱਖਾਂ ਦਰਦਾਂ ਆਵਾਗਮਨ ਤੋਂ ਨਜ਼ਾਕੁਤਾ ਹਾਸਲ ਕਰਾ। ਮਹਾਰਾਜ ਸੱਚੇ ਪਾਤਸ਼ਾਹ ਆਇਆਂ ਹੋਇਆਂ ਨੂੰ ਆਪਣੇ ਵਿੱਚ ਮਿਲਾ, ਸਾਡੇ ਸਿਰ ਤੇ ਮਿਹਰ ਦਾ ਹੱਥ ਰੱਖ, ਸਭ ਕੁਝ ਤੇਰੇ ਹੱਥ ਵਿੱਚ, ਤੇਰੇ ਵੱਸ ਵਿੱਚ, ਤੂੰ ਕਰ ਸਕਦਾ ਹੈ। ਇਹ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਨੇ ਅੱਜ ਸਾਡੇ ਤੇ ਮਿਹਰਬਾਨੀ ਕਰਦਿਆਂ ਹੋਇਆਂ ਜੋ ਸਾਨੂੰ ਬੋਲ ਬਖਸ਼ਿਸ਼ ਕੀਤੇ, ਮਿਹਰ ਕਰਕੇ, ਤਰਸ ਕਰਕੇ, ਉਹਦੀ ਤੁੱਛ ਬੁੱਧੀ ਦੇ ਨਾਲ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਗਰੀਬ ਨਵਾਜ ਮਹਾਰਾਜ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮਤੀ ਬਖਸ਼ਣ। ਅਸੀਂ ਉਦਮ ਉਪਰਾਲਾ ਯਤਨ ਕਰੀਏ ਭਲੇ ਪਾਸੇ ਨੂੰ, ਗੁਰੂ ਕੋਲ ਆਉਣ ਦਾ, ਗੁਰੂ ਨੂੰ ਧਿਆਉਣ ਦਾ, ਗੁਰੂ ਨੂੰ ਪਾਉਣ ਦਾ, ਗੁਰੂ ਨੂੰ ਆਰਾਧਨ ਦਾ। ਜਦੋਂ ਗੁਰੂ ਗੁਰੂ ਆਰਾਧਾਂਗੇ ਨਾ, ਮਹਾਰਾਜ ਕਹਿੰਦੇ ਸਭ ਕੁਝ ਜਾ ਕੇ ਹਾਥ, ਜਾ ਕੇ ਸਭ ਕਿਛ ਹਾਥ, ਉਹਦੇ ਹੱਥ ਵਿੱਚ ਸਭ ਕੁਝ ਹੈ। ਜਦੋਂ ਉਹਨੂੰ ਅਰਾਧਿਆ ਨਾ, ਉਹ ਘਾਟ ਕਿਸੇ ਗੱਲ ਦੀ ਨਹੀਂ ਰਹਿਣ ਦਿੰਦਾ, ਉਹ ਆਰ ਬੁਖਾਰ ਭਰ ਦਿੰਦਾ ਹੈ। ਦਾਤਾ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਰੱਬ ਚੇਤੇ ਆਵੇ, ਗੁਰੂ ਚੇਤੇ ਆਵੇ, ਸਿਮਰਨ ਕਰੀਏ, ਸੇਵਾ ਕਰੀਏ, ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।